ਜਿਹੜੇ ਕੁਝ ਬੰਦੇ ਜਿਨ੍ਹਾਂ ਨੇ 1 ਰੁਪਈਆ ਨਹੀਂ ਕਿਸੇ ਨੂੰ ਦੇਣਾ ਹੁੰਦਾ, ਉਹ ਚੌਧਰੀ ਬਣ ਬਣ ਕੇ ਤੇ ਇਹ ਜਿਹੜੇ ਗਰੀਬ ਵਿਚਾਰੇ ਆਉਂਦੇ ਨੇ ਤੇ ਉਹਨਾਂ ਉੱਤੇ ਸੋਟੀਆਂ ਮਾਰ ਕੇ, ਡਾਂਗਾਂ ਮਾਰ ਕੇ ਤੇ ਆਪ ਬਹਾਦਰ ਬਣਦੇ ਆ ਵੀ ਅਸੀਂ ਬੜੇ ਬਹਾਦਰ ਆ। ਮੈਂ ਕਹਿਣਾ ਚਾਹੁੰਦਾ, ਇਹਨਾਂ ਬਜ਼ੁਰਗਾਂ ਦੇ ਉੱਤੇ ਤੂੰ ਸੋਟੀਆਂ ਮਾਰਨ ਡਿਆ ਤੇ ਭਜਾਉਣ ਡਿਆ, ਕਿਸੇ ਨੌਜਵਾਨ ਵੀਰ ਭਰਾ ਦੇ ਨਾਲ ਲੋਹਾ ਲੈਣਾ ਤਾਂ ਤੇਰੀ 1 ਮਿੰਟ ਦੇ ਵਿੱਚ ਉਹਨੇ ਬੱਕਰੀ ਬਣਾ ਦੇਣਾ ਸੀ ਫੜ ਕੇ। 1 ਮਿੰਟ 'ਚ ਤੈਨੂੰ ਬੱਕਰੀ ਬਣਾਉਣਾ ਸੀ ਉਹਨੇ। ਬੇਸ਼ਰਮਾ ਕਿਸੇ ਥਾਂ ਦਿਆ, ਥੋੜ੍ਹੀ ਬੜੀ ਸ਼ਰਮ ਕਰ ਲਾ। ਓਏ, ਉਹ ਤਾਂ 10-10 ਰੁਪਈਏ ਚਲੋ ਉਗਰਾਹੀ ਕਰਨ ਡਏ ਤੇ ਤੂੰ ਆਹਨਾ ਕੌਮ ਨੂੰ ਬਦਨਾਮ ਕਰਨ ਡਿਆ ਆ। ਤਾਂ ਜਿਹੜਾ ਕੰਜਰਾ ਤੂੰ ਕੰਮ ਕਰਨ ਡਿਆ, ਇਹ ਕਿਹੜਾ ਵੀ ਕੌਮ ਦਾ ਚੜ੍ਹਦੀ ਕਲਾ ਵਾਸਤੇ ਕੰਮ ਕਰਨ ਡਿਆ? ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਦੀਪ ਸਿੰਘ ਖਾਲਸਾ, ਨਿਹੰਗ ਸਿੰਘ ਫੌਜ, ਸੰਗਤਾਂ ਦੇ ਚਰਨਾਂ 'ਚ ਹਾਜ਼ਰ। ਹਾਂਜੀ, ਕਨੈਕਸ਼ਨ ਸਲੋ ਚੱਲ ਰਿਹਾ ਤੇ ਚਲੋ ਆਪਾਂ ਫਿਰ ਵੀ ਗੱਲ ਕਰਦੇ ਹਾਂ। ਸੰਗਤਾਂ ਦੇ ਚਰਨਾਂ 'ਚ ਆਪਾਂ ਹਾਜ਼ਰ ਹਾਂ ਜੀ। ਸਾਧ ਸੰਗਤ ਜੀ, ਆ ਜਾਓ ਲਾਈਵ ਦੇ ਵਿੱਚ, ਲਾਈਵ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਸੰਗਤਾਂ ਦੇ ਤੱਕ। ਮੈਂ ਅੱਜ ਨਾ ਗੱਲ ਇਹ ਕਰਨੀ ਆ ਕਿ ਮੈਂ ਵੀਡੀਓ ਦੇਖੀ ਆ, ਲੇਟ ਵੇਖੀ ਆ, ਕਹਿੰਦੇ ਵੀ ਕੁਝ ਦਿਨ ਵਾਹਵਾ ਚਿਰ ਹੋ ਗਿਆ ਪਹਿਲਾਂ। ਆਹ ਦੇਖੋ ਤੁਸੀਂ।
ਨਹੀਂ, ਬੇਇੱਜ਼ਤੀ ਕਾਹਦੀ ਆ? ਹੈਂ? ਬਦਨਾਮ ਕਰਦੇ ਕੌਮ ਨੂੰ, ਹੈਂ? ਮਿੰਟ ਬਾਬਾ ਜੀ ਖਲੋ ਜਾਓ। ਆ ਪੁੱਤ ਫੜ, ਬਣਾ। ਇੱਧਰ ਆ ਕਾਕਾ।
ਬਾਬਾ ਜੀ, ਸੱਚਾਈ ਦਾ।
ਆ ਬਣਾ ਮੇਰੀ ਪੂਰੀ।
ਸਟਾਰਟ।
ਆ ਸਟਾਰਟ ਹੈ ਨਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਿੰਘ ਆ ਜੀ, ਆ ਉਗਰਾਹੀ ਕਰਦੇ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ।
ਅੱਛਾ।
ਆ ਜੇ 10-10 ਰੁਪਈਏ ਉਗਰਾਹੀ ਤੇ ਮੇਲੇ ਦੇ ਨਾਂ ਤੇ।
ਅੱਛਾ।
ਤੇ ਦੱਸ ਤੇਰਾ ਨਾਂ ਕੀ ਆ?
ਮੇਰਾ ਨਾਂ ਠੀਕ ਆ।
ਤੇਰਾ ਨਾਂ ਕੀ ਆ? ਕਿਹੜਾ ਪਿੰਡ?
ਬਾਬਾ ਜੀ, ਮੇਰੇ ਕੋਲ ਨਹੀਂ।
ਗੁਰੂ ਕੀ ਵਡਾਲੀ। ਹਾਂ, ਦੱਸ, ਕੋਈ ਰਸੀਦ ਨਹੀਂ ਆ, ਫੜੀ ਜੇ ਨਾ ਕਾਪੀ। ਆ ਦੇਖੋ ਕਾਪੀ ਫੜੀ ਹੈ। ਕੋਈ ਪਰਚੀ ਨਹੀਂ ਤਾਂ ਕੱਟੀ ਆ, ਵੇਖੋ ਕੌਮ ਨੂੰ ਬਦਨਾਮ ਕਰਦੇ ਆ।
ਅੱਛਾ, ਬੜਾ ਕੌਮ ਨੂੰ ਬਦਨਾਮ ਹੋ ਗਿਆ ਜੀ, ਹੈਂ।
ਤਾਂ ਤੁਹਾਨੂੰ ਮੋਹਣੀ
ਬੜੀ ਕੌਮ ਬਦਨਾਮ ਹੋਣ ਡਈ ਹੈ ਜੀ।
ਬਾਬਾ ਦੱਸ ਕਿੱਥੋਂ ਆਇਆ?
ਕਿਹੜੀ ਕੌਮ ਹੈ ਜਿਹੜੀ ਬਦਨਾਮ ਹੋਣ ਡਈ ਹੈ?
ਬਦਨਾਮ ਕਰਦੇ ਨਹੀਂ, ਮੈਂ ਹੈ ਨਹੀਂ, ਬੇਇੱਜ਼ਤੀ ਕਾਹਦੀ ਆ?
ਉਹ ਬਾਬਾ ਜੀ।
ਹੈਂ? ਬਦਨਾਮ ਕਰਦੇ ਕੌਮ ਹੈਂ?
ਆਹ ਵੇਖੋ। ਆਹ ਲਓ। ਵੇਖੋ ਜੀ, ਇਹ ਵੀਡੀਓ ਸਾਰਿਆਂ ਨੇ ਵੇਖੀ ਆ ਤੇ ਕੁਝ ਲੋਕਾਂ ਨੇ ਗਾਲਾਂ ਇਹਨਾਂ ਨੂੰ ਕੱਢੀਆਂ, ਇਹ ਬੰਦੇ ਨੂੰ, ਤੇ ਕੁਝ ਲੋਕਾਂ ਨੇ ਕਿਹਾ ਵੀ ਚੰਗਾ, ਕੁਝ ਲੋਕਾਂ ਨੇ ਕਿਹਾ ਮਾੜਾ, ਤੇ ਕੁਝ ਲੋਕਾਂ ਨੇ ਉਹਨਾਂ ਬਾਬਿਆਂ ਨੂੰ ਵੀ ਗਾਲਾਂ ਕੱਢੀਆਂ ਜਿਹੜੇ ਵਿਚਾਰੇ ਉਗਰਾਹੀ ਕਰਨ ਡਏ ਸੀ। ਮੈਂ ਹੁਣ ਇਹਨੂੰ ਗੱਲ ਕਹਿਣਾ ਚਾਹੁੰਦਾ ਆਹ ਠੇਠਰ ਬੰਦੇ ਨੂੰ ਵੀ ਠੇਠਰਾ ਦੱਲਿਆ ਬੰਦਿਆ, ਤੂੰ ਇਹਨਾਂ ਗਰੀਬਾਂ ਨੂੰ ਮਾਰਨ ਕੁੱਟਣ ਡਿਆ, ਜਰਾ ਕੁ ਤੂੰ ਆਪਣੀ ਗੰਦੀ ਸੋਚ ਨੂੰ ਆਪਣੇ ਦਿਲ ਦੇ ਵਿੱਚੋਂ ਕੱਢ ਕੇ ਵੇਖ।
ਗੰਦਿਆ ਬੰਦਿਆ, ਓ ਦੱਲਿਆ ਬੰਦਿਆ, ਓ ਠੇਠੜਾ ਬੰਦਿਆ, ਜਰਾ ਕੁ ਤੂੰ ਆਪਣੀ ਗੰਦੀ ਸੋਚ ਨੂੰ ਆਪਣੇ ਦਿਲ ਦੇ ਵਿੱਚੋਂ ਕੱਢ ਕੇ ਵੇਖ। ਮੈਂ ਗੱਲ ਇਹ ਕਰਨਾ ਚਾਹੁੰਦਾ ਆ ਕਿ ਵੇਖੋ, ਇਹ ਸੰਸਾਰ, ਇਹ ਧਰਤੀ ਜਿਹੜੀ ਹੈ ਨਾ, ਇਹ ਇੱਕ ਵਿਸ਼ਵਾਸ ਔਰ ਦਾਨ ਪੁੰਨ ਦੇ ਸਿਰ ਦੇ ਉੱਤੇ ਖਲੋਤੀ ਹੋਈ ਹੈ। ਧਰਤੀ ਟਿਕੀ ਹੋਈ ਆ ਆਪਣੇ ਧੁਰੇ ਅਨੁਸਾਰ। ਜਿਹੜੇ ਕੁਝ ਬੰਦੇ ਜਿਨ੍ਹਾਂ ਨੇ 1 ਰੁਪਈਆ ਨਹੀਂ ਕਿਸੇ ਨੂੰ ਦੇਣਾ ਹੁੰਦਾ, ਉਹ ਚੌਧਰੀ ਬਣ ਬਣ ਕੇ ਤੇ ਇਹ ਜਿਹੜੇ ਗਰੀਬ ਵਿਚਾਰੇ ਆਉਂਦੇ ਨੇ ਤੇ ਉਹਨਾਂ ਉੱਤੇ ਸੋਟੀਆਂ ਮਾਰ ਕੇ, ਡਾਂਗਾਂ ਮਾਰ ਕੇ ਤੇ ਆਪ ਬਹਾਦਰ ਬਣਦੇ ਆ ਵੀ ਅਸੀਂ ਬੜੇ ਬਹਾਦਰ ਆ। ਮੈਂ ਕਹਿਣਾ ਚਾਹੁੰਦਾ, ਇਹਨਾਂ ਬਜ਼ੁਰਗਾਂ ਦੇ ਉੱਤੇ ਤੂੰ ਸੋਟੀਆਂ ਮਾਰਨ ਡਿਆ ਤੇ ਭਜਾਉਣ ਡਿਆ, ਕਿਸੇ ਨੌਜਵਾਨ ਵੀਰ ਭਰਾ ਦੇ ਨਾਲ ਲੋਹਾ ਲੈਣਾ ਤੇ ਤੇਰੀ 1 ਮਿੰਟ ਦੇ ਵਿੱਚ ਉਹਨੇ ਬੱਕਰੀ ਬਣਾ ਦੇਣਾ ਸੀ ਫੜ ਕੇ। 1 ਮਿੰਟ 'ਚ ਤੈਨੂੰ ਬੱਕਰੀ ਬਣਾਉਣਾ ਸੀ ਉਹਨੇ। ਬੇਸ਼ਰਮਾ ਕਿਸੇ ਥਾਂ ਦਿਆ, ਥੋੜ੍ਹੀ ਬੜੀ ਸ਼ਰਮ ਕਰ ਲਾ। ਓਏ, ਉਹ ਤਾਂ 10-10 ਰੁਪਈਏ ਚਲੋ ਉਗਰਾਹੀ ਕਰਨ ਡਏ ਤੇ ਤੂੰ ਆਹਨਾ ਕੌਮ ਨੂੰ ਬਦਨਾਮ ਕਰਨ ਡਿਆ ਆ। ਤੇ ਜਿਹੜਾ ਕੰਜਰਾ ਤੂੰ ਕੰਮ ਕਰਨ ਡਿਆ, ਇਹ ਕਿਹੜਾ ਵੀ ਕੌਮ ਦਾ ਚੜ੍ਹਦੀ ਕਲਾ ਵਾਸਤੇ ਕੰਮ ਕਰਨ ਡਿਆ? ਤੂੰ ਆਪਣੀ ਪਾਈ ਆ ਪਿੰਟੀ ਤੇ ਤੂੰ ਅੱਧੀ ਬੱਧੀ ਆ ਪੱਗ, ਤੇ ਪਿੰਟੀ ਪਾ ਕੇ ਤੇ ਤੂੰ ਉਹ ਵਿਚਾਰੇ ਗਰੀਬਾਂ ਨੂੰ, ਜਿਹੜੇ ਵਿਚਾਰੇ ਬੇਜ਼ੁਰਗ ਨੇ, ਜਿਹੜੇ ਕੁਝ ਕਰਨ ਜੋਗੇ ਨਹੀਂ, ਭੱਜਣ ਜੋਗੇ ਨਹੀਂ, ਕੋਈ ਕਰਨ ਜੋਗੇ ਨਹੀਂ, ਕੋਈ ਡਾਂਗ ਨਹੀਂ, ਕੋਈ ਸੋਟਾ ਨਹੀਂ ਲਿਆ, ਇੱਕ ਵਿਸ਼ਵਾਸ ਦੇ ਤੌਰ ਤੇ ਉਗਰਾਹੀ ਕਰਨ ਡਏ ਨੇ, ਤੂੰ ਉਹਨਾਂ ਉੱਤੇ ਦੱਲਿਆ ਆਪਣੇ ਸੋਟੀਆਂ ਵਰਸਾਉਣ ਡਿਆ, ਥੋੜ੍ਹੀ ਬੜੀ ਸ਼ਰਮ ਕਰ ਲੈਂਦਾ। ਜੇ ਤੂੰ ਆਹਨਾ ਵੀ ਜੇ ਉਗਰਾਹੀ 10-10 ਰੁਪਈਏ ਕਰਨ ਦੇ ਨਾਲ ਕੌਮ ਨੂੰ ਬਦਨਾਮੀ ਮਿਲਣ ਡਈ ਆ, ਤੇ ਤੂੰ ਆਹ ਜਿਹੜੀਆਂ ਸੋਟੀਆਂ ਮਾਰਨ ਡਿਆ, ਇਹਦੇ ਵਿੱਚ ਕੌਮ ਦੀ ਕਿਹੜੀ ਚੜ੍ਹਦੀ ਕਲਾ ਹੋਣ ਡਈ ਆ? ਇਹ ਦੱਸ। ਦੱਲਿਆ, ਥੋੜ੍ਹਾ ਬੜਾ ਸੋਚ ਲੈਂਦਾ, ਦੱਲਿਆ, ਥੋੜ੍ਹਾ ਬੜਾ ਸੋਚ ਲੈਂਦਾ। ਹੁਣ ਮੇਰੇ ਕੋਲ ਸਾਧੂ ਕਈ ਆਉਂਦੇ ਨੇ, ਹੁਣ ਮੈਂ ਵੀ ਸੋ ਲੋਕਾਂ ਨੂੰ, ਸਾਧੂਆਂ ਨੂੰ, ਗਰੀਬਾਂ ਨੂੰ ਸੋਟੀਆਂ ਫੇਰਾਂ? ਮੇਰੇ ਕੋਲ ਸਾਧੂ ਕਈ ਆਉਂਦੇ ਨੇ, ਕਈ ਸਾਧੂ ਆ ਕੇ ਮੈਨੂੰ ਆਪਣਾ ਦੁੱਖ ਦਰਦ ਦੱਸਦੇ ਨੇ ਤੇ ਮੈਂ ਉਹਨਾਂ ਦੀ ਜਿੰਨੀ ਕੁ ਆਪਣੀ ਹੋ ਸਕਦਾ ਔਕਾਤ ਦੇ ਮੁਤਾਬਕ ਮੈਂ ਸੇਵਾ ਕਰਦਾ। ਮੈਂ ਇੱਕ ਦੋ ਸਾਧੂਆਂ ਨੂੰ ਪੁੱਛਿਆ, ਮੈਂ, "ਬਾਬਾ ਜੀ, ਤੁਸੀਂ ਮਤਲਬ ਗ੍ਰਹਿਸਤੀ ਜੇ?" ਕਹਿੰਦੇ, "ਨਹੀਂ, ਅਸੀਂ ਗ੍ਰਹਿਸਤੀ ਨਹੀਂ ਗੇ, ਅਸੀਂ ਵਿਹੰਗਮ ਆ।" ਮੈਂ, "ਚਲੋ ਠੀਕ ਆ।" ਮੈਂ, "ਬਾਬਾ ਜੀ, ਤੁਸੀਂ ਇੰਨੀ ਮਾਇਆ ਕੀ ਕਰਨੋਂ, ਮਤਲਬ ਕੀ ਤੁਹਾਨੂੰ ਮਾਇਆ ਦੀ ਕਿਉਂ ਇੰਨੀ ਜ਼ਰੂਰਤ ਪਈ ਆ? ਤੁਸੀਂ ਕੀ ਕਰਨੋਂ ਮਾਇਆ ਦੀ ਉਗਰਾਹੀ ਕਰਦੇ ਹੋ?" ਉਹ ਮੇਰੇ ਤੋਂ ਵੱਡੀ ਉਮਰ ਦੇ ਸੀ, 60-65 ਸਾਲ ਦੇ ਸੀ। ਉਹ ਕਹਿੰਦੇ ਵੀ ਬੇਟਾ ਜੀ, ਅਸੀਂ ਤਾਂ ਮਾਇਆ ਉਗਰਾਹੀ ਦੀ ਤਾਂ ਕਰਦੇ ਆਂ, ਅਸੀਂ ਕੋਈ ਗੁੱਲ ਸ਼ੁਰਲੇ ਉਡਾਉਣ ਵਾਸਤੇ ਮਾਇਆ ਦੀ ਉਗਰਾਹੀ ਨਹੀਂ ਕਰਦੇ। ਜਦੋਂ ਸਾਡੇ ਅੰਗ ਪੈਰ, ਸਾਡਾ ਸਰੀਰ ਚੱਲਦਾ ਸੀ ਨਾ, ਤੇ ਉਦੋਂ ਅਸੀਂ ਕੰਮ ਧੰਦਾ ਵੀ ਕਰਦੇ ਸੀ, ਸੇਵਾਵਾਂ ਵੀ ਕਰਦੇ ਸੀ, ਤੇ ਆਪਣਾ ਮਾਇਆ ਜਿਹੜੀ ਸਾਨੂੰ ਗੁਜਰਾਨ ਮਿਲਦੀ ਸੀ, ਉਹਦੇ ਵਿੱਚ ਅਸੀਂ ਡੰਗ ਗੁਜ਼ਾਰਾ ਕਰਦੇ ਸੀ।
ਤਾਂ ਹੁਣ ਸਾਡੇ ਬੇਟਾ ਇਹ ਅੰਗ ਪੈਰ ਨਹੀਂ ਚੱਲਦੇ, ਸਾਡੇ ਕੋਲ ਕੰਮ ਭਾਰਾ ਹੌਲਾ ਨਹੀਂ ਕੀਤਾ ਜਾਂਦਾ। ਇਸ ਕਰਕੇ ਅਸੀਂ ਆਪਣੇ ਪੰਥ ਦੇ ਵਿੱਚ ਜਿਹੜੇ ਵੀਰ ਭਰਾ ਨੇ, ਜਿਹੜੇ ਸਿੱਖ ਨੇ ਸਾਡੇ, ਦਾਨੀ ਪੁੰਨੀ ਜਿਹੜੇ ਸਿੱਖ ਵੀਰ ਨੇ, ਉਹਨਾਂ ਦੇ ਕੋਲੋਂ ਆਪਣਾ ਥੋੜ੍ਹੀ ਥੋੜ੍ਹੀ ਉਗਰਾਹੀ ਕਰਕੇ ਤੇ ਆਪਣਾ ਡੰਗ ਚਲਾ ਲੈਂਦੇ ਆ। ਤੇ ਚਲੋ ਮੈਂ ਕਿਹਾ ਇਹ ਵਧੀਆ ਗੱਲ ਆ। ਮਹਾਰਾਜ ਨੇ ਕਿਹਾ ਵੀ ਦਾਨ ਪੁੰਨ ਸਭ ਤੋਂ ਵੱਡੀ ਚੀਜ਼ ਆ, ਦਾਨ ਪੁੰਨ ਕਰਨਾ। ਤੇ ਵੇਖੋ ਇਹ ਬੰਦੇ ਕੋਈ ਅਮਲੀ ਬੈਲੀ ਥੋੜ੍ਹੀ ਸੀ ਜਿਹੜੇ ਦਿਖ ਰਹੇ ਸੀ। ਦੂਸਰੀ ਗੱਲ ਮੈਂ ਪੁੱਛਿਆ ਵੀ ਇੱਕ ਮੈਨੂੰ ਇਹ ਦੱਸੋ ਵੀ ਜਿਹੜੀ ਇਹ ਮਾਇਆ ਇਕੱਠੀ ਹੁੰਦੀ, ਉਹਦਾ ਮਾਇਆ ਦਾ ਫਿਰ ਕੀ ਕਰਦੇ ਆ? ਵੇਖੋ ਕਹਿੰਦੇ ਜਿੱਦਾਂ ਤੁਸੀਂ ਗ੍ਰਹਿਸਤੀ ਲੋਕ ਨੇ, ਤੁਸੀਂ ਆਪਣੇ ਘਰ ਵਿੱਚ ਖਾਂਦੇ ਪੀਂਦੇ, ਆਪਣੇ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰਦੇ, ਨਹਾਉਂਦੇ ਧੋਂਦੇ, ਨਹਾਉਣ ਵਾਸਤੇ ਆਪਾਂ ਨੂੰ ਸਾਬਣ ਦੀ ਲੋੜ ਆ। ਜੇਕਰ ਆਪਾਂ ਪੰਜ ਕਕਾਰੀ ਆ ਤੇ ਆਪਾਂ ਆਪਣੇ ਕੇਸ ਜਿਹੜੇ ਆ ਸ਼ੈਂਪੂ ਦੇ ਨਾਲ ਨਹਾਉਣਾ, ਸਾਬਣ ਦੇ ਨਾਲ ਨਹਾਉਣਾ, ਉਹਨਾਂ ਦਾ ਵੀ ਦਿਲ ਕਰਦਾ ਵੀ ਆਪਣੇ ਸਰੀਰ ਦੀ ਤਨ ਦੀ ਸਫਾਈ ਰੱਖੀਏ, ਨਹਾਈਏ ਧੋਈਏ, ਇਸ਼ਨਾਨ ਕਰੀਏ। ਤੇ ਕਹਿੰਦੇ ਜਦੋਂ ਸਾਡੇ ਕੋਲ ਕੋਈ ਪੈਸਾ ਨਹੀਂ ਹੁੰਦਾ ਤੇ ਅਸੀਂ ਆਪਣੇ ਸਿੱਖਾਂ ਦੇ ਕੋਲੋਂ ਥੋੜ੍ਹੀ ਥੋੜ੍ਹੀ ਕਰਕੇ ਉਗਰਾਹੀ ਕਰਦੇ ਆ, ਕੁਝ ਸਾਬਣ ਤੇਲ ਲੈ ਲਈਦਾ, ਕੋਈ ਦਵਾਈ, ਕੋਈ ਪੁੜੀ, ਕੋਈ ਢਿੱਲਾ ਮੱਠਾ ਹੋ ਜਾਂਦਾ, ਕੋਈ ਟੀਕਾ ਇੰਜੈਕਸ਼ਨ ਕਰਾ ਲੈਂਦੇ ਆ, ਕੋਈ ਫਲ ਫਰੂਟ ਖਾ ਲੈਂਦੇ ਆ, ਤੇ ਜਾਂ ਕੋਈ ਆਪਣਾ ਕਿਤੇ ਜਾਣਾ ਹੋਵੇ ਬੱਸ ਵਿੱਚ ਕਿਰਾਇਆ ਕਰੂਆ ਦੇ ਦਿਆ। ਪਹਿਲੀ ਗੱਲ ਰੇਲ ਦੇ ਵਿੱਚ ਚਲੋ ਸਾਧੂਆਂ ਦਾ ਕਿਰਾਇਆ ਨਹੀਂ ਲੱਗਦਾ, ਬੱਸ ਦੇ ਵਿੱਚ ਤਾਂ ਪੈਸੇ ਲੱਗਦੇ ਆ। ਤੇ ਮੈਂ ਇਹ ਕਹਿਣਾ ਚਾਹੁੰਦਾ ਆ ਵੀ ਇਹ ਕੰਜਰ ਨੂੰ, ਮੈਂ ਦੱਲੇ ਨੂੰ ਕਹਿਣਾ ਚਾਹੁੰਦਾ ਵੀ ਦੱਲਿਆ, ਜਿਹੜੇ ਏਡੇ ਏਡੇ ਤਕੜੇ ਕਰੋੜਾਂ ਅਰਬਾਂ ਦੇ ਬਜਟ ਜਿੱਥੇ ਏਡੇ ਏਡੇ ਤਕੜੇ ਘਪਲੇ ਹੋਣ ਡਏ ਆ, ਜਰਾ ਉੱਥੇ ਜਾ ਕੇ ਆਪਣੀ ਆਹ ਸੋਟੀ ਲੈ ਕੇ ਜਾ, ਉੱਥੇ ਜਾ ਕੇ ਸੋਟੀ ਲੈ ਕੇ ਤੇ ਉਹਨਾਂ ਦੇ ਮਾਰ ਕੇ ਵਿਖਾ, ਤੈਨੂੰ 1 ਮਿੰਟ 'ਚ ਬੱਕਰੀ ਬਣਾਉਣਗੇ ਫੜ ਕੇ ਅਗਲੇ। ਤੇ ਤੂੰ ਆ ਗਰੀਬਾਂ ਨੂੰ ਸੋਟੀਆਂ ਮਾਰ ਕੇ, ਗਰੀਬ ਗੁਰਬਿਆਂ ਨੂੰ ਸੋਟੀਆਂ ਮਾਰ ਕੇ ਕੀ ਸਿੱਧ ਕਰਨਾ ਚਾਹੁੰਦਾ ਹੈਂ? ਕੀ ਸਿੱਧ ਕਰਨਾ ਚਾਹੁੰਦਾ ਦੱਲਿਆ ਕਿ ਮੈਂ ਬੜਾ ਤਕੜਾ ਬਹਾਦਰ ਆ? ਹੈਂ? 10-10 ਰੁਪਈਆਂ ਦੀ ਉਗਰਾਹੀ ਜੇ ਤੂੰ ਦੇ ਸਕਦਾ ਠੀਕ ਆ, ਜੇ ਨਹੀਂ ਦੇ ਸਕਦਾ ਤੇ ਉਹਨੂੰ ਕਹਿ ਵੀ ਬਾਬਾ ਜੀ ਮੈਂ ਬੜਾ ਹੀ ਜ਼ਿਆਦਾ ਤੁਹਾਡੇ ਨਾਲੋਂ ਵੀ ਗਰੀਬ ਆ ਤੇ ਮੈਂ ਨਹੀਂ ਤੁਹਾਨੂੰ ਕੁਛ ਦੇ ਸਕਦਾ। ਤਾਂ ਦੱਲਿਆ ਸੋਟੀਆਂ ਕਾਹਦੇ ਵਾਸਤੇ ਮਾਰਦਾ? ਕਈ ਵੀਰ ਆਂਹਦੇ ਆ ਪ੍ਰੇਮ ਦੇ ਨਾਲ ਸਮਝਾ ਦਿਓ। ਯਾਰ ਮੈਨੂੰ ਇਹ ਗੱਲ ਦਾ ਦੱਸੋ ਵੀ ਰੋਟੀ ਦੀ ਭੁੱਖ ਲੱਗੀ ਆਪਾਂ ਨੂੰ, ਢਿੱਡ ਆਪਣਾ ਰੋਟੀ ਮੰਗਣ ਡਿਆ, ਤੇ ਕਿਸੇ ਨੂੰ ਆਪਾਂ ਨੂੰ ਉਹਨੂੰ ਸਮਝਾ ਦਾਂਗੇ ਵੀ ਰੋਟੀ ਨਹੀਂ ਖਾਈ ਦੀ ਹੁੰਦੀ, ਰੋਟੀ ਸਰੀਰ ਵਾਸਤੇ ਮਾੜੀ ਹੁੰਦੀ ਆ, ਤੇ ਉਹਦੀ ਭੁੱਖ ਉਤਰ ਜੂਗੀ? ਰੋਟੀ ਜਿਹੜੀ ਆ ਨਾ ਖਾਣੀ ਆ, ਜਿਹੜਾ ਆਪਣਾ ਭੁੱਖ ਆ ਉਹ ਗੱਲਾਂ ਦੇ ਨਾਲ ਪੂਰੀ ਨਹੀਂ ਹੋਣੀ, ਉਹ ਰਿਜ਼ਕ ਨੂੰ ਆਪਾਂ ਗ੍ਰਹਿਣ ਕਰਾਂਗੇ ਤੇ ਫੇਰ ਪੂਰਾ ਹੋਣਾ ਆ। ਜੇ ਯਾਰ ਤੂੰ ਦੇ ਸਕਦਾ ਤਾਂ ਦੇ ਦੇ ਰੁਪਈਏ, ਜੇ ਨਹੀਂ ਦੇ ਸਕਦਾ ਤਾਂ ਨਾ ਦੇ। ਤੇ ਜੇਕਰ ਮੈਨੂੰ ਉਹ ਵੀਰਾਂ ਭਰਾਵਾਂ ਬਜ਼ੁਰਗਾਂ ਦਾ ਮੈਨੂੰ ਕਦੇ ਕੋਈ ਅਤਾ ਪਤਾ ਐਡਰੈਸ ਪਤਾ ਲੱਗ ਗਿਆ, ਮੈਂ ਉਹਨਾਂ ਦਾ ਪੂਰਾ ਤੋੜ ਸਾਥ ਦਊਂਗਾ, ਤੋੜ ਸਾਥ ਦਊਂਗਾ ਆਪਣੇ ਸਿੰਘਾਂ ਨੂੰ ਲੈ ਕੇ। ਤੇ ਆਹ ਜਿਹੜਾ ਬੰਦਾ ਜਿਹੜਾ ਬਣਿਆ ਫਿਰਦਾ ਆਪਣੇ 'ਚ ਬਹਾਦਰ, ਇਹੋ ਜਿਹੇ ਬੰਦਿਆਂ ਨੂੰ 1 ਮਿੰਟ ਲੱਗਦਾ ਬੱਕਰੀ ਬਣਾਉਣ 'ਚ, ਇਹੋ ਜਿਹੇ ਬੰਦਿਆਂ ਨੂੰ 1 ਮਿੰਟ ਲੱਗਦਾ ਬੱਕਰੀ ਬਣਾਉਣ ਦੇ ਵਿੱਚ। ਕੀ ਸਿੱਧ ਕਰਨਾ ਚਾਹੁੰਦਾ ਦੱਲਿਆ, ਹੈਂ? ਤੂੰ ਆਹਨਾ 10 ਰੁਪਈਏ ਦੇ ਕੇ ਕੌਮ ਦੀ ਬੜੀ ਬੇਇੱਜ਼ਤੀ ਹੋਣ ਡਈ ਆ, ਉਹ ਹੋਣ ਡਿਆ, ਤੇ ਤੂੰ ਆ ਸੋਟੀਆਂ ਮਾਰ ਕੇ ਕਿਹੜੀ ਚੜ੍ਹਦੀ ਕਲਾ ਵਾਲੀ ਗੱਲ ਕਰਨ ਡਿਆ, ਦੱਸ, ਹੈਂ?
ਤੁਹਾਨੂੰ ਕੋਈ ਡਰ ਹੈ ਨਹੀਂ ਪਰਮਾਤਮਾ, ਤੁਹਾਨੂੰ ਕੋਈ ਰੱਬ ਦਾ ਡਰ ਹੈ ਨਹੀਂ, ਕੋਈ ਭੈ ਹੈ ਨਹੀਂਗਾ ਤੁਹਾਨੂੰ ਪਰਮਾਤਮਾ ਦਾ? ਮੈਂ ਦੋ ਤਿੰਨ ਦਿਨਾਂ ਤੋਂ ਵੇਖਿਆ, ਕਿਸੇ ਬੰਦੇ ਨੇ ਉਹਨਾਂ ਗਰੀਬਾਂ ਦੇ ਹੱਕ 'ਚ ਵੀਡੀਓ ਨਹੀਂ ਪਾਈ। ਗਰੀਬਾਂ ਦੇ ਹੱਕ 'ਚ ਆਹ ਦਾਸ ਖੜਾ ਆ, ਦਾਸ ਖੜਾ। ਗਰੀਬ ਮਜ਼ਲੂਮ ਦੀ ਧੀਆਂ ਭੈਣਾਂ ਦੇ ਵਾਸਤੇ ਆ ਦਾਸ ਖੜਾ ਤੇ ਗਰੀਬਾਂ ਦੇ ਵਾਸਤੇ ਦਾਸ ਖੜਾ। ਜਿੱਥੇ ਮੈਨੂੰ ਲੱਗੂਗਾ ਮੈਂ ਆਪਣੇ ਵੀਰਾਂ ਭਰਾਵਾਂ ਗਰੀਬਾਂ ਗੁਰਬਿਆਂ ਦੇ ਨਾਲ ਖੜਾ ਆ। ਮਹਾਰਾਜ ਨੇ ਤੇ ਗਰੀਬਾਂ ਨੂੰ ਵਡਿਆਈ ਦਿੱਤੀ ਆ, ਤੁਹਾਡੇ ਵਰਗੇ ਘੜੰਮ ਚੌਧਰੀਆਂ ਨੂੰ ਵਡਿਆਈਆਂ ਦਿੱਤੀਆਂ ਮਹਾਰਾਜ ਨੇ? ਹੈਂ, ਦੱਸੋ। ਤੂੰ ਸੋਟੀਆਂ ਮਾਰਨਿਆ, ਸੋਟੀਆਂ ਮਾਰ ਕੇ ਬਹਾਦਰ ਬਣ ਡਿਆ, ਜਾਂ ਤਾਂ ਫੇਰ ਆਪਣੇ ਕੇ ਚੱਜ ਦੇ ਸਿੰਘ ਦੇ ਨਾਲ ਲੈ ਫੇਰ ਲੋਹਾ, ਤੈਨੂੰ ਦੱਸੇ ਪਤਾ, ਤੈਨੂੰ ਬਣਾਵੇ ਮਿੰਟ 'ਚ ਬਿੱਲੀ। ਨਾ ਉਹਨਾਂ ਕੇ ਕੋਲ ਵਿਚਾਰਿਆਂ ਕੋ ਕੋਈ ਕਹਿੰਦਾ ਹੈ, ਆਹ ਵੇਖੋ ਕਾਪੀ, ਇਹ ਕਾਪੀ ਕੋਈ ਨਕਲੀ ਆ। ਉਹ ਤੂੰ ਕੋਈ ਸਰਟੀਫਿਕੇਟ ਦੇਣ ਡਿਆ ਆ? ਜੇ 10 ਰੁਪਈਏ ਤੂੰ ਦੇਣੇ ਦੇ। ਹੁਣ ਮੇਰੇ ਕੋਲ ਕਈ ਸਾਧੂ ਆਉਂਦੇ ਨੇ, ਮੈਂ ਉਹਨਾਂ ਦੇ ਕੋਲ ਕੋਈ ਉਹਨਾਂ ਦੀ ਹਿਸਟਰੀਆਂ ਫੋਲਦਾ ਫਿਰਦਾ ਆ? ਜਿਹੜਾ ਵੀ ਕੋਈ ਸਾਧੂ ਆਉਂਦਾ, 200-400 ਦੇ ਕੇ ਤੇ ਮੱਥਾ ਟੇਕੀਦਾ ਵੀ ਹਰ ਇੱਕ ਦੇ ਵਿੱਚ ਰੱਬ ਵੱਸਦਾ। ਇਹਨਾਂ ਸਾਧੂਆਂ ਦੇ ਕਰਕੇ ਧਰਤੀ ਟਿਕੀ ਆ, ਜਿਨ੍ਹਾਂ ਨੂੰ ਤੁਸੀਂ ਮਾੜਾ ਕਹਿੰਦੇ ਆ, ਜਿਹੜੇ ਲਿਸ਼ਕ ਪੁਸ਼ਕ ਕੇ ਰਹਿੰਦੇ ਨਾ, ਜਿਹੜੇ ਮਿੱਟੀ ਨਹੀਂ ਲੱਗਣ ਦਿੰਦੇ ਪੈਰਾਂ ਨੂੰ, ਉਹ ਸਾਧੂ ਨਹੀਂ ਗੇ। ਜਿਨ੍ਹਾਂ ਦੇ ਚੋਲੇ ਕਛਹਿਰੇ ਫਟੇ ਨੇ, ਜਿਨ੍ਹਾਂ ਦੇ ਦਮਾਲਿਆਂ ਦੇ ਰੰਗ ਉੱਡੇ ਨੇ, ਜਿਨ੍ਹਾਂ ਦੇ ਗਾਤਰਿਆਂ ਦੇ ਰੰਗ ਉੱਡੇ ਨੇ, ਜਿਨ੍ਹਾਂ ਕੋਲ ਗਾਤਰਾ ਲੈਣ ਪਾਉਣ ਦੀ ਕੋਈ ਹੈ ਨਹੀਂ ਗੀ ਨਵਾਂ, ਉਹਨਾਂ ਦੇ ਵਿੱਚ ਜ਼ਿਆਦਾ ਪਰਮਾਤਮਾ ਭਰਪੂਰ ਆ, ਭਰਪੂਰ ਦੱਲਿਆ। ਤੇ ਤੁਸੀਂ ਉਹ ਗਰੀਬ, ਤੂੰ ਦੱਲਿਆ ਗਰੀਬਾਂ ਨੂੰ ਡੰਡੇ ਮਾਰਦਾ ਆ, ਕਿਸੇ ਤਗੜੇ ਬੰਦੇ ਦਾ ਨਾਲ ਲੋਹਾ ਲੈ। ਫੁਕਰਿਓ, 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 ਤੁਹਾਨੂੰ ਠੋਕਣਾ ਆ, ਫੁਕਰਿਓ, ਦੱਲਿਓ, ਜਾਓ ਜਾ ਕੇ ਵੱਡੇ ਵੱਡੇ ਤਗੜੇ ਮਗਰਮੱਛਾਂ ਨੂੰ ਫੜ ਕੇ ਵਿਖਾਓ। ਉੱਥੇ ਤੁਹਾਡੀ ਬੈਂ ਬੋਲ ਜਾਂਦੀ ਆ, ਉੱਥੇ ਬੋਲਿਆ ਕਰੋ ਹਾਂ ਗਾੜੀ। ਹੈਂ ਦੱਲਿਓ, ਉਹਨਾਂ ਗਰੀਬਾਂ ਨੂੰ ਮਾਰਨ ਨੇ ਕਾਹਦੇ ਵਾਸਤੇ ਮਾਰਦਾ ਦੱਲਿਆ? ਇਹ ਨਵਾਂ ਲੋਕਾਂ ਨੇ ਟ੍ਰੈਂਡ ਫੜਿਆ, ਜੇ ਕੋਈ ਬੰਦਾ ਉਗਰਾਹੀ ਕਰਨ ਜਾਂਦਾ, ਇੱਕ ਆਪਣੀ ਮੋਬਾਈਲੀ ਜਿਹੀ ਕੱਢ ਕੇ ਐ ਤੇ ਵੀਡੀਓ ਡਹਿ ਪੈਂਦੇ ਬਣਾਉਣ ਤੇ ਆਹ ਵੇਖੋ ਜੀ ਕਣਕ ਲੈਣ ਆਏ ਆ ਜੀ, ਆਹ ਵੇਖੋ ਦਲੀਆ ਲੈਣ ਆਏ ਆ ਜੀ, ਆਹ ਵੇਖੋ ਝੋਨਾ ਲੈਣ ਆਏ ਆ ਜੀ। ਸਾਲੇ ਠੇਠਰ ਕਿਸੇ ਥਾਂ ਦੇ ਨਾ ਹੋਣ ਤੇ। ਬਣਾਓ ਵੀਡੀਓ ਜਿਹੜੀ ਬਣਾਉਣੀ ਆ। ਠੇਠਰੋ, ਆਪਣੇ ਸਿੱਖਾਂ ਨੂੰ ਤੁਸੀਂ ਮਾਰੀ ਜਾਂਦੇ, ਠੇਠਰੋ, ਦੱਲਿਓ। ਆਪਣੇ ਬਾਣੇ ਚੋਲੇ ਪਾਏ ਆ, ਤੂੰ ਇੱਕ ਪਿੰਟੀ ਪਾਈ ਆ, ਤੂੰ ਪਿੰਟੀ ਪਾ ਕੇ ਉਹਨਾਂ ਨੂੰ ਮਾਰਨ ਡਿਆ। ਅਗਲਿਆਂ ਨੇ ਚੋਲੇ ਕੁੜਤੀਆਂ ਪਾਈਆਂ, ਤੂੰ ਉਹਨਾਂ ਨੂੰ ਮਾਰਨੇ, ਡੰਡੇ ਮਾਰਨੇ ਗਰੀਬਾਂ ਨੂੰ, ਬਜ਼ੁਰਗਾਂ ਨੂੰ ਭਜਾਉਣ ਡਿਆ ਆ। ਕਿਸੇ ਮੁੰਡੇ ਦੇ ਨਾਲ ਗੱਲਬਾਤ ਕਰ, ਤੇਰੀ ਬਾਂਹ ਵੇਖੀਂ ਕਿੱਦਾਂ ਭੰਨਦੇ ਅਗਲੇ ਫੜ ਕੇ। ਦੱਲੇ ਕਿਸੇ ਥਾਂ ਦੇ ਨਾ ਹੋਣ ਤੇ।
ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਦਾਸ ਹਮੇਸ਼ਾ ਗਰੀਬਾਂ ਦੇ ਨਾਲ ਖੜਾ ਆ ਤੇ ਸੱਚ ਦੇ ਨਾਲ ਖੜਾ। ਸੱਚ ਦੇ ਨਾਲ ਆਪਾਂ ਸ਼ੁਰੂਆਤ ਤੋਂ ਖੜੇ, ਸਾਨੂੰ ਗੁਰੂ ਨੇ ਸਾਡੀ ਡਿਊਟੀ ਲਾਈ ਸੱਚ ਬੋਲਣਾ, ਸੱਚ ਦੇ ਨਾਲ ਖੜਨਾ। ਆ ਵੀਡੀਓ ਮੈਂ ਸਵੇਰੇ ਵੇਖੀ ਆ, ਮੈਂ ਆਪਣੇ ਕੰਮਕਾਰ ਵਿੱਚ ਫਸਿਆ ਪਿਆ, ਮੈਂ ਅੱਜ ਵੀਡੀਓ ਵੇਖੀ ਤੇ ਮੈਂ ਇਸ ਕਰਕੇ ਲੋਹਾ ਲੋਹਾ ਲਾਖਾ ਹੋਇਆ ਅੱਜ ਮੈਂ ਇਸੇ ਕਰਕੇ ਵੀ ਇਹ ਦੱਲੇ ਆ, ਦੱਲਿਓ, ਤੁਸੀਂ ਇਹ ਪੰਥ ਨੂੰ ਆਪ ਬਦਨਾਮ ਕਰ ਦਿੱਤਾ, ਪੰਥ ਨੂੰ ਦੱਲਿਓ। ਜੇ ਕੋਈ ਲੰਗਰ ਦੇ ਵਿੱਚ 2-4 ਦਿਨ ਗਰੀਬ ਰੋਟੀ ਖਾਂਦਾ ਤੇ ਘੜਾਮ ਚੌਧਰੀ ਜਾਂ ਜਿਹੜੇ ਬੜੇ ਤਗੜੇ ਘੁਰਲੀ ਡੈਂਟ ਬਣ ਕੇ ਬਹਿੰਦੇ ਆ, ਉਹ ਆਂਦੇ ਆ ਜਾਂਦੇ ਆ ਵਿਹਲੇ ਰੋਟੀਆਂ ਖਾਣ ਨੂੰ ਆ ਜਾਂਦੇ ਆ। ਤੁਸੀਂ ਮਾਮਿਓ ਆਪਣੇ ਘਰੋਂ ਦਿੰਦੇ ਆ? ਹੈਂ, ਇਹ ਸੰਗਤ ਦਾ ਪੈਸਾ ਆ। ਜਿਹੜੀ ਇਹ ਗੋਲਕ ਹੈ ਗਰੀਬਾਂ ਦੀ, ਗਰੀਬਾਂ ਦੇ ਵਾਸਤੇ ਗੁਰੂ ਨਾਨਕ ਦੇਵ ਜੀ ਨੇ, ਮਹਾਰਾਜ ਨੇ ਚਲਾਈ ਆ, ਗਰੀਬਾਂ ਵਾਸਤੇ ਗੋਲਕ ਆ ਇਹ। ਇਹ ਅਮੀਰਾਂ ਵਾਸਤੇ ਘੱਟ ਆ। ਜਿਨ੍ਹਾਂ ਕੋਲ ਬਹੁਤਾ ਪੈਸਾ ਉਹ ਦਾਨ ਕਰਦੇ ਨੇ, ਉਹਨਾਂ ਦਾ ਭਲਾ ਹੁੰਦਾ, ਉਹਨਾਂ ਦੇ ਘਰ ਪਰਮਾਤਮਾ ਕਿਰਪਾ ਕਰਦਾ, ਉਹਨੂੰ ਰੱਬ ਹੋਰ ਦਿੰਦਾ। ਉਹ ਜਿਹੜੇ ਬੇਜ਼ੁਰਗ ਵਿਚਾਰੇ, ਉਹਨਾਂ ਨੇ ਪੁੱਛਿਆ ਜੇ ਪੰਜ ਕਕਾਰੀ ਨੇ, ਉਹ ਵਿਚਾਰੇ ਨਹੀਂ ਕੰਮ ਕਾਜ ਕਰਨ ਜੋਗੇ, ਉਹਨਾਂ ਨੇ ਆਪਣੇ ਸਿੱਖਾਂ ਕੋਲੋਂ ਦਾਨ ਪੁੰਨ ਲੈਣਾ? ਸਿੱਖਾਂ ਦੇ ਕੋਲੋਂ 10, 20, 100, 50 ਲੈਣਾ? ਹੋਰ ਕਿੱਥੋਂ ਲੈਣ? ਉਹ ਜਾ ਕੇ ਬੰਗਾਲੀਆਂ ਦੇ ਕੋਲੋਂ ਲੈਣ, ਉਹ ਭਈਆਂ ਦੇ ਕੋਲੋਂ ਲੈਣ ਜਾ ਕੇ? ਠੇਠਰਾ, ਥੋੜੀ ਬੜੀ ਸ਼ਰਮ ਕਰਦਾ ਠੇਠਰਾ। ਇਹ ਮੇਰੀ ਵੀਡੀਓ ਪਹੁੰਚਾ ਦਿਓ ਉਹਦੇ ਤੱਕ, ਦੱਲੇ ਤੱਕ। ਜੇ ਜੁਰਤ ਹੈਗੀ ਤਾਂ ਸਾਨੂੰ ਦੱਸ ਨੰਬਰ, ਤੈਨੂੰ ਅਸੀਂ ਦੱਸੀਏ ਵੀ ਕਿੱਦਾਂ ਤੈਨੂੰ ਤੇਲ ਦੇਈਦਾ। ਦੱਲੇ ਕੇ ਥਾਂ ਦੇ ਦੱਲਿਓ, ਤੁਹਾਡੇ ਵਰਗਿਆਂ ਦੇ ਕੋਲੋਂ ਲੈਣਾ ਉਹਨਾਂ ਨੇ ਗਰੀਬਾਂ ਨੇ? ਪੰਥ ਦਾ ਚੋਲਾ ਪਾਇਆ, ਪੰਥ ਦੀ ਕੁੜਤੀ ਪਾਈ ਆ, ਹੈਂ, ਉਹਨਾਂ ਨੇ ਜਾ ਕੇ ਬੰਗਾਲ ਚ ਭਈਆਂ ਦੇ ਕੋਲੋਂ ਮੰਗ ਕੇ ਖਾਣਾ, ਸਿੱਖਾਂ ਦੇ ਕੋਲੋਂ ਖਾਣਾ ਉਹਨਾਂ ਨੇ? ਜੇ ਕੋਈ ਦੇ ਸਕਦਾ ਦਿਓ, ਜੇ ਨਹੀਂ ਦੇ ਸਕਦਾ ਤਾਂ ਇਦਾਂ ਦੇ ਦੁਰਦਸ਼ਾ ਨਾ ਕਰੋ। ਆਪਣੀ ਮੋਬਾਈਲੀ ਫੜ ਕੇ ਵੀਡੀਓ ਬਣਾ ਕੇ ਤੇ ਡੰਡੇ ਨਾ ਮਾਰਿਆ ਕਰੋ। ਗੁਰੂ ਦੇ ਤੁਸੀਂ ਦੇਣਦਾਰ ਆ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਤੁਹਾਨੂੰ ਮਾਫ ਨਹੀਂ ਕਰਨਾ, ਭਾਵੇਂ 3600 ਵਾਰੀ ਜੋੜੇ ਝਾੜ ਲਿਓ ਹਰਮੰਦਰ ਸਾਹਿਬ ਜਾ ਕੇ। ਉਹ ਦੱਲਿਓ, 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 ਡੁੱਬ ਕੇ ਮਰੋ ਇਹੋ ਜਿਹੇ ਦੱਲੇ ਜਿਹੜੇ ਗਰੀਬਾਂ ਨੂੰ ਸੋਟੀਆਂ ਮਾਰਦੇ, ਦੱਲੇ, ਦੱਲੜ ਲੋਕ। ਉਹ ਤੁਸੀਂ ਭਰਾਵੋ, ਤੁਸੀਂ ਸੱਚ ਦੇ ਨਾਲ ਖੜਦੇ ਯਾਰ। ਇੱਕ ਬੰਦਾ ਕੋਈ ਜਿਹਨੇ ਸ਼੍ਰੀ ਸਾਹਿਬ ਪਾਇਆ, ਵਿਚਾਰੇ ਨੂੰ ਡੰਡੇ ਮਾਰਨ ਡਏ, ਤੁਸੀਂ ਸਾਰੇ ਜਣੇ ਵਿਚਾਰ ਉਹਦੇ ਹੱਕ 'ਚ ਦੇਣ ਡਏ ਆ ਵੀ ਹਾਂ ਬੜਾ ਵਧੀਆ ਕੀਤਾ ਜੀ, ਬੜਾ ਵਧੀਆ ਕੀਤਾ। ਕੀ ਕੀਤਾ ਉਹਨੇ ਵਧੀਆ? ਯਾਰ ਬਜ਼ੁਰਗ ਆ, ਜੇ 10-20 ਰੁਪਈਏ ਤੇਰੇ ਨਾਲ ਅਗਲੇ ਦੀ ਕੋਠੀ ਪੈ ਜਾਣੀ ਆ। ਕਿੱਡੇ ਯਾਰ ਲੋਕ ਮਾੜੇ ਯਾਰ, ਕਿੱਡਾ ਲੋਕਾਂ ਦਾ ਲਹੂ ਸਫੇਦ ਹੋ ਗਿਆ ਯਾਰ, ਲੋਕਾਂ ਦੇ ਅੰਦਰੋਂ ਰੱਬ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹਿ ਗਈ ਯਾਰ। ਹੈਂ, ਕਦੀ ਕਿਸੇ ਦੀ ਵੀਡੀਓ ਬਣਾਉਂਦੇ, ਹੁਣ ਬਣਾਓ ਵੀਡੀਓ ਗਾਂਹ ਜਿਹਨੇ ਬਣਾਉਣੀ, ਫਿਰ ਦੱਸਾਂਗੇ ਪਤਾ ਫਿਰ। ਇਹਦਾ ਵੀ ਮੈਨੂੰ ਜੇ ਹੈਗਾ ਜੁਰਤ ਤੇ ਮੈਨੂੰ ਫੋਨ ਕਰ ਲਵੇ। ਇਹਨੂੰ ਦੱਸਦੇ ਆ, ਜਿਹੜਾ ਦੱਲੜ ਡਿਆ ਸੋਟੀਆਂ ਮਾਰਨ, ਇਹ ਮੈਨੂੰ ਫੋਨ ਕਰ ਲੈ, ਪੇਜ ਤੇ ਨੰਬਰ ਪਿਆ ਆ। ਗੰਦ ਪਾਇਆ ਇਹੋ ਜਿਹੇ ਲੋਕਾਂ ਨੇ, ਪੰਥ ਨੂੰ ਬਦਨਾਮ ਤਾਂ ਤੁਸੀਂ ਕਰਨ ਡਏ ਆ।
ਤੁਹਾਡੇ ਵਰਗੇ ਦੱਲੜ ਜਿਹੜੇ ਸੋਟੀਆਂ ਮਾਰਨ ਡਏ ਆ। ਜੇ ਤੂੰ ਦੇਣ ਜੋਗਾ 10 ਤੇ ਦੇ ਦੇ, ਨਹੀਂ ਦੇਣੇ ਤਾਂ ਨਾ ਦੇ, ਸੋਟੀਆਂ ਕਾਹਲੀ ਮਾਰਦਾ ਉਹਨੂੰ? ਠੇਠਰ ਕੇ ਥਾਂ ਦੇ ਨਾ ਹੋਣ ਤੇ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।